ਹਾਂ ਵੀ ਦੋਸਤੋ, ਅੱਜ ਆਪਾਂ ਪਹੁੰਚੇ ਆ Barnala Tractor Mandi. ਹਰੇਕ ਟਰੈਕਟਰ ਦੇ ਰੇਟ ਦੱਸਾਂਗੇ ਤੇ ਬਾਈਆਂ ਦਾ ਕੰਟੈਕਟ ਨੰਬਰ ਲੈ ਕੇ ਦੇਵਾਂਗੇ। ਨਵੇਂ ਤੋਂ ਨਵੇਂ ਟਰੈਕਟਰ ਦਿਖਾਵਾਂਗੇ ਤੇ ਟਰਾਲੀਆਂ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ Lakhi Bajwa 855 ਨੂੰ ਫੋਲੋ ਕਰ ਲਓ ਜੀ। ਸਵਰਾਜ ਜੀ 855 FE 2012 model, demand ਆ 4.5 ਲੱਖ ਰੁਪਈਆ। ਅੱਗੇ ਆ ਸੋਨਾਲੀਕਾ DI 750 2006 model, demand ਆ 3,15,000। ਅੱਗੇ ਜੌਂਡੀਅਰ 53 ਦਾ ਹੈ ਜੀ, ਤਿੰਨ ਮਾਡਲ ਆ, ਡਿਮਾਂਡ 3,85,000 ਰੁਪਈਆ। ਬਾਈ ਦਾ ਕੰਟੈਕਟ ਨੰਬਰ ਆ 8289017643। ਪੂਰਾ ਜੈਨੂਅਨ ਟਰੈਕਟਰ ਹੈਗਾ। ਸਵਰਾਜ 855 10 ਮਾਡਲ, ਡਿਮਾਂਡ 3,65,000। ਅੱਗੇ ਮਹਿੰਦਰਾ 265 DI 2000 model ਹੈ, ਡਿਮਾਂਡ 1,95,000। ਸਵਰਾਜ 855 97 ਮਾਡਲ, ਡਿਮਾਂਡ 2,05,000 ਜੀ। ਆ ਚਾਰੇ ਟਰੈਕਟਰ ਜੀ ਇੱਕੋ ਬੰਦੇ ਦੇ ਨੇਗੇ। ਇਹ ਆ ਗਿਆ ਸਵਰਾਜ 2012 ਮਾਡਲ, ਸਿੰਪਲ ਸਟੀਅਰਿੰਗ ਆ ਜੀ, ਫਾਈਬਰ ਛਤਰੀ ਲੱਗੀ ਹੋਈ ਹੈ, ਸਾਫ ਸੁਥਰਾ ਟਰੈਕਟਰ ਜੀ, ਨਵੇਂ ਟਾਇਰਾਂ ਦੇ ਵਿੱਚ ਹੈ ਜੀ।
ਆਇਆ ਓਏ ਫੇਰ ਬਣਾ ਗਿਆ।
12 ਮਾਡਲ ਆ, PB 19 ਬਰਨਾਲੇ ਦਾ ਨੰਬਰ ਆ, ਡਿਮਾਂਡ ਆ 3,85,000। ਬਾਈ ਦਾ ਕੰਟੈਕਟ ਨੰਬਰ ਆ 8289017643। ਅੱਗੇ ਆ ਗਿਆ ਜੀ ਸਵਰਾਜ 2012 ਮਾਡਲ ਜੀ, ਇਹਦੀ ਡਿਮਾਂਡ ਆ 4,35,000। ਪਾਵਰ ਸਟੀਅਰਿੰਗ ਦੇ ਵਿੱਚ ਹੈਗਾ, ਇਹ ਵੀ ਨਵੇਂ ਟਾਇਰਾਂ ਦੇ ਵਿੱਚ ਹੈ ਜੀ। ਇਹ ਵੀ ਬਾਈ ਦਾ ਕੰਟੈਕਟ ਨੰਬਰ ਆ 8289017643। ਅੱਗੇ ਆ ਸੋਨਾਲੀਕਾ DI 60 RX Sikandra ਜੀ, ਨਵੇਂ ਟਾਇਰਾਂ ਦੇ ਵਿੱਚ ਹੈ ਜੀ, 21 ਮਾਡਲ ਹੈ, ਡਿਮਾਂਡ ਆ 6,75,000 ਜੀ। ਬਾਈ ਦਾ ਕੰਟੈਕਟ ਨੰਬਰ ਆ 8289017643। ਇਹੀ ਬਾਈ ਦਾ ਇਹ ਟਰੈਕਟਰ ਆ ਫਾਰਮ 6055 ਜੀ, ਪੂਰਾ ਕੋਕਾ ਪੀਸ ਟਰੈਕਟਰ ਹੈ, ਨਵੇਂ ਟਾਇਰਾਂ ਦੇ ਵਿੱਚ ਆ, ਫਾਈਬਰ ਛਤਰੀ ਲੱਗੀ ਵੀ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। 17 ਮਾਡਲ, ਡਿਮਾਂਡ ਆ 5,95,000 ਰੁਪਇਆ। ਝੋਟਾ ਗੇਅਰ ਦੇ ਵਿੱਚ ਹੈ ਜੀ, ਜਿਹਨੂੰ ਕਿਹਾ ਜਾਂਦਾ ਫਾਰਮ ਟਰੱਕ 6055। 8289017643 ਜੀ ਬਾਈ ਦਾ ਕੰਟੈਕਟ ਨੰਬਰ ਆ। ਬਰਨਾਲਾ ਏਰੀਆ ਦੇ ਵਿੱਚ ਖੜੇ ਨੇ ਜੀ ਇਹ ਟਰੈਕਟਰ।
ਇਹ ਆ ਸਵਰਾਜ 855 ਐਫਈ ਜੀ। 2008 ਮਾਡਲ ਆ, ਡਿਮਾਂਡ ਆ 3,55,000 ਰੁਪਏ ਜੀ। ਅੱਗੇ ਆ ਗਏ ਸਵਰਾਜ 855, 1996 ਮਾਡਲ ਆ ਜੀ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ, ਨਵੇਂ ਟਾਇਰ ਨੇ ਜੀ। 1996 ਮਾਡਲ ਆ, ਡਿਮਾਂਡ ਆ 1,90,000 ਜੀ। ਬਾਈ ਦਾ ਕੰਟੈਕਟ ਨੰਬਰ ਆ 8289017643। ਅੱਗੇ ਆ ਗਿਆ ਜੀ ਸਵਰਾਜ 744 ਜੀ। 2001 ਮਾਡਲ ਆ, ਡਿਮਾਂਡ ਆ 2,60,000 ਜੀ। ਅੱਗੇ ਅਰਜਨ 605 DI, 2017 model ਹੈ, ਡਿਮਾਂਡ 5,25,000 ਜੀ। ਅੱਗੇ ਆਈ ਸਵਰਾਜ 855, 2003 ਮਾਡਲ ਹੈ, ਡਿਮਾਂਡ ਆ 2,60,000 ਜੀ। ਸੋਨਾਲੀਕਾ ਜੀ, ਬਹੁਤ ਸਾਫ ਸੁਥਰਾ ਟਰੈਕਟਰ ਹੈ, ਕੋਕਾ ਪੀਸ DI 750, 2001 model ਆ, ਡਿਮਾਂਡ ਆ 2,75,000 ਰੁਪਈਆ। ਅੱਗੇ ਆਈ ਉਹ ਸਵਰਾਜ 98 ਮਾਡਲ, ਡਿਮਾਂਡ ਆ ਉਹਦੀ 1,25,735। ਅੱਗੇ ਆਈ ਸਵਰਾਜ 855 ਜੀ ਐਫਈ। ਇਹ ਹੈਗਾ 2011 ਮਾਡਲ, ਡਿਮਾਂਡ ਆ 3,90,000 ਜੀ। ਅੱਗੇ ਆ ਮਹਿੰਦਰਾ 475। ਟਰਾਲੀਆਂ ਜੀ 11 6.5, ਡਿਮਾਂਡ 1,75 ਹੈ ਜੀ। 25 11 HMT 92 model, demand 1,18,000 ਜੀ। ਅੱਗੇ ਸਵਰਾਜ 855, 2006 ਮਾਡਲ, 3 ਸਪੀਡ, ਡਿਮਾਂਡ 3.5 ਲੱਖ ਜੀ। ਅੱਗੇ ਸੋਨਾਲੀਕਾ 740, 2000 ਮਾਡਲ, ਡਿਮਾਂਡ 1,45 ਜੀ। ਫੋਰਡ 3700, ਇਹ ਵੀ 19, ਬਰਨਾਲੇ ਦਾ ਨੰਬਰ ਹੈ ਜੀ, 94 ਮਾਡਲ, ਡਿਮਾਂਡ 1,45। ਬਾਈ ਦਾ ਕੰਟੈਕਟ ਨੰਬਰ 8729941979। Trala 12 6.5, ਡਿਮਾਂਡ 2,35,000 ਜੀ।
ਹੈਲੋ। ਹੈਲੋ।